ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ supreme court ਦੇ ਉੱਘੇ ਵਕੀਲ ਚਰਨਪਾਲ ਸਿੰਘ ਬਾਗੜੀ ਜੀ ਮੌਜੂਦ ਨੇ। ਇਹਨਾਂ ਬਾਰੇ ਤੁਸੀਂ ਪਿਛਲੇ ਸਮੇਂ ਦੇ ਵਿੱਚ ਕਾਫੀ ਮੀਡੀਆ ਦੇ ਵਿੱਚ ਇਹਨਾਂ ਦੀਆਂ ਇੰਟਰਵਿਊਜ਼ ਜਿਹੜਾ ਖੇਤੀ ਕਾਨੂੰਨਾਂ ਨੂੰ ਲੈ ਕੇ ਜਾਂ ਹੋਰ ਕਿਸਾਨਾਂ ਦੇ ਮਸਲਿਆਂ ਨੂੰ ਲੈ ਕੇ, punjab ਦੇ ਮਸਲਿਆਂ ਨੂੰ ਲੈ ਕੇ ਆਪਣੇ ਤੌਰ ਦੇ ਉੱਤੇ ਵੀ ਕਾਫੀ ਐਕਟਿਵ ਰਹਿੰਦੇ ਨੇ। ਅਸੀਂ ਅੱਜ ਜੋ ਗੱਲਬਾਤ ਦਾ ਵਿਸ਼ਾ ਆ ਉਹ ਤਿੰਨ ਜਿਹੜੇ ਕ੍ਰਿਮੀਨਲ ਲਾਅ ਨੇ, ਫੌਜਦਾਰੀ ਕਾਨੂੰਨ, ਜਿਨ੍ਹਾਂ ਨੂੰ 10 ਕੁ ਮਹੀਨੇ ਪਹਿਲਾਂ ਤਕਰੀਬਨ ਪਿਛਲੀ ਜਿਹੜੀ ਮੋਦੀ ਸਾਹਿਬ ਦਾ ਜਿਹੜਾ ਕਾਰਜਕਾਲ ਸੀਗਾ ਉਹਦੇ ਦੌਰਾਨ ਲੋਕ ਸਭਾ ਦੇ ਵਿੱਚ ਜਿਹੜਾ ਪਾਸ ਕੀਤਾ ਗਿਆ ਸੀਗਾ, ਉਹ ਲਾਗੂ ਹੋਣ ਜਾ ਰਿਹਾ। 1 ਜੁਲਾਈ ਉਹਦੀ ਤਰੀਕ ਹੈ ਤੇ ਉਦੋਂ ਤੋਂ ਲਾਗੂ ਹੋਣਾ। ਉਹਦਾ ਕਾਫੀ ਵਿਰੋਧ ਹੋ ਰਿਹਾ ਦੇਸ਼ ਭਰ ਦੇ ਵਿੱਚ IPC, CrPC ਤੇ ਇੱਕ ਹੋਰ ਕਾਨੂੰਨ ਨੂੰ ਲੈ ਕੇ। ਇਹਨਾਂ ਨੇ ਅਮੈਂਡਮੈਂਟ ਕੀਤੀਆਂ ਤੇ amit shah ਹੋਰਾਂ ਨੇ, ਜਦੋਂ ਗ੍ਰਹਿ ਮੰਤਰੀ amit shah ਨੇ ਇਸ ਗੱਲ ਦਾ ਲੋਕ ਸਭਾ ਦੇ ਵਿੱਚ ਜ਼ਿਕਰ ਕੀਤਾ ਸੀਗਾ ਕਿ ਅਸੀਂ ਇਹ ਲੈ ਕੇ ਆ ਰਹੇ ਹਾਂ, ਉਹਨਾਂ ਨੇ ਕਿਹਾ ਸੀ ਕਿ ਅੰਗਰੇਜ਼ਾਂ ਵੇਲੇ ਦੇ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਅਸੀਂ ਹੁਣ ਨਵੇਂ 2023 ਦੇ ਕਾਨੂੰਨ ਦੇ ਸੰਦਰਭ ਦੇ ਵਿੱਚ ਅਸੀਂ ਉਹਨੂੰ ਲੈ ਕੇ ਆ ਰਹੇ ਹਾਂ ਤੇ ਲੋਕਾਂ ਦੀ ਸਿਕਿਉਰਿਟੀ ਦੇ ਲਈ ਜਾਂ ਮੋਦੀ ਸਾਹਿਬ ਦਾ ਜੋ ਸੁਪਨਾ ਸੀਗਾ ਉਹਦੇ ਵਿੱਚ ਇੱਕ ਇਹ ਵੀ ਸੀਗਾ ਕਿ ਇਹਦੇ ਵਿੱਚ ਤਬਦੀਲੀ ਕੀਤੀ ਜਾਵੇ। ਪਰ ਇਹਦਾ ਵਿਰੋਧ ਕਿਉਂ ਹੋ ਰਿਹਾ ਹੈ? ਕੀ ਇਹ ਲੋਕਾਂ ਨੂੰ ਪੁੱਛਿਆ ਗਿਆ ਇਹਦੇ ਵਿੱਚ ਤਬਦੀਲੀਆਂ ਕਰਨ ਬਾਰੇ? ਆਮ ਜਨਜੀਵਨ ਦੇ ਉੱਤੇ ਕੀ ਅਸਰ ਪੈਣਾ? ਕਿਉਂਕਿ ਕਿਸੇ ਨਾ ਕਿਸੇ ਕੇਸਾਂ ਦੇ ਵਿੱਚ ਲੋਕਾਂ ਦਾ ਵਾਹ ਪਿਆ ਰਹਿੰਦਾ ਆ। ਦੂਜੀ ਗੱਲ ਇਹ ਹੈ ਕਿ UAPA ਦੀ ਵੀ ਗੱਲ ਤੁਰ ਰਹੀ ਹੈ ਕਿ ਉੱਥੇ ਵੀ ਕਾਫੀ ਸਖਤਾਈ, ਪੁਲਿਸ ਨੂੰ ਕਾਫੀ ਕਹਿੰਦੇ ਤਾਕਤਾਂ ਦੇ ਦਿੱਤੀਆਂ ਜਾਣਗੀਆਂ। ਬਹੁਤ ਸਾਰੇ ਸਵਾਲ ਇਹਦੇ ਨਾਲ ਜੁੜੇ ਨੇ ਜੋ ਤੁਹਾਡੇ ਲਈ, ਸਾਡੇ ਦਰਸ਼ਕਾਂ ਦੇ ਲਈ ਜਾਣਨੇ ਜ਼ਰੂਰੀ ਨੇ। ਸਵਾਗਤ ਹੈ ਤੁਹਾਡਾ ਬਾਗੜੀ ਸਾਹਿਬ।
ਜੀ, thank you.
ਧੰਨਵਾਦ। ਬਾਕੀ ਮੇਰੇ ਖਿਆਲ ਦੇ ਵਿੱਚ ਮੈਂ ਕਾਫੀ ਤਫਤੀਸ਼ ਕਰ ਦਿੱਤਾ ਆ। ਤੁਸੀਂ ਇਹ ਤਿੰਨ ਜਿਹੜੇ ਕ੍ਰਿਮੀਨਲ ਲਾਅ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਿਓ ਸਾਡੇ ਦਰਸ਼ਕਾਂ ਨੂੰ, ਤਾਂ ਕਿ ਪਤਾ ਚੱਲ ਸਕੇ ਕਿ ਆਖਿਰਕਾਰ ਖਤਰਾ ਕਿਸ ਗੱਲ ਦਾ ਹੈ ਜਿਹੜਾ ਵਕੀਲ ਵੀ ਬਹੁਤ ਵੱਡੇ ਪੱਧਰ ਤੇ ਇਹਦਾ ਵਿਰੋਧ ਕਰਦੇ ਨਜ਼ਰ ਆ ਰਹੇ ਨੇ।
ਜੀ ਦੇਖੋ, ਜਿਹੜੇ ਇਹ ਤਿੰਨੇ ਐਕਟ ਨੇ ਬੜੇ ਪ੍ਰਾਈਮ ਐਕਟ ਨੇ, ਹਰ ਬੰਦੇ ਦੀ ਲਾਈਫ ਦੇ ਨਾਲ ਇਹ ਇਹਨਾਂ ਦਾ ਮਤਲਬ ਰਿਲੇਸ਼ਨ ਰਹਿੰਦਾ। IPC ਆ ਜਿਹੜੀ, ਉਹਨੂੰ Bharatiya Nyaya Sanhita 2023 ਕਰਤਾ, ਨਾਮ ਜਿਹੜਾ ਨਵਾਂ ਦਿੱਤਾ। ਔਰ ਜਿਹੜਾ CrPC procedural code ਆ, ਜਿਹੜਾ ਵਿਧੀ ਵਿਧਾਨ ਦੱਸਦਾ, ਪ੍ਰੋਸੀਜਰ ਨੂੰ ਦੱਸਦਾ, FIR ਹੋਣ ਤੋਂ ਬਾਅਦ ਪ੍ਰੋਸੀਜਰ ਕੀ ਆਪਟ ਕਰਨਾ ਹੈ, ਉਹਨੂੰ Bharatiya Nagarik Suraksha Sanhita ਕਰਤਾ ਹੈਗਾ। ਤੇ ਜਿਹੜਾ ਐਵੀਡੈਂਸ ਐਕਟ ਸੀ ਉਹਨੂੰ Bharatiya Sakshya Adhiniyam 2023 ਦੇ ਨਾਮ ਦੇ ਦਿੱਤੇ ਗਏ ਨੇ। ਔਰ ਚੇਂਜਸ ਜਿਹੜੀਆਂ ਨੇ, ਜੇ ਮੈਂ CrPC ਜਿਹੜਾ ਉਹਨੂੰ ਮੈਂ ਨਵੇਂ ਐਕਟ ਨੂੰ BNSS ਦੇ ਨਾਮ ਨਾਲ ਮੈਂ, ਕਿਉਂਕਿ ਸ਼ਾਰਟ ਫਾਰਮ ਦੇ ਵਿੱਚ ਜਿਹੜਾ ਉਹ ਸਹੀ ਰਹੇਗਾ, ਤੇ IPC ਨੂੰ BNS ਦੇ ਨਾਮ ਨਾਲ ਆਪਾਂ ਜ਼ਿਕਰ ਕਰਾਂਗੇ ਨਵੇਂ ਐਕਟ ਨੂੰ। ਔਰ ਇਹ ਨਵੇਂ ਐਕਟ ਜਿਹੜੇ ਨੇ 1 ਤਰੀਕ ਤੋਂ ਲਾਗੂ ਹੋਣ ਜਾ ਰਹੇ ਨੇ।
ਔਰ ਇਹਨਾਂ ਦਾ ਆਮ ਲੋਕਾਂ ਦੇ ਨਾਲ ਕੀ ਪ੍ਰਭਾਵ ਹੈ, ਔਰ ਇਹ ਕਹਿਣਾ ਕਿ ਵੀ ਇਹ ਓਲਡ ਕਲੋਨੀਅਲ ਲਾਅ ਨੂੰ ਰਿਪੀਲ ਕਰਕੇ ਨਵੇਂ ਸਿਰੇ ਤੋਂ ਬਣੇ ਆ, ਮੈਂ ਕਿਤੇ ਨਾ ਕਿਤੇ ਇਸ ਗੱਲ ਨਾਲ ਸਹਿਮਤ ਨਹੀਂ ਹੈ। ਕਿਉਂਕਿ ਪਹਿਲਾਂ ਤਾਂ ਅਗਰ ਮੈਂ CRPC ਦੀ ਗੱਲ ਕਰ ਲੈਂਦਾ, ਜਿਹੜਾ ਕਿ BNSS ਹੈ, ਉਹਦੇ 'ਚ 23 ਜਿਹੜੇ ਸੈਕਸ਼ਨ ਨੇ, 24 ਸੈਕਸ਼ਨ ਡਿਲੀਟ ਕਰੇ ਨੇ, 23 ਨਵੇਂ ਐਡ ਕਰੇ ਨੇ, ਬਾਕੀ ਇਨ ਬਿਨ ਉਹੀ ਹੈ ਸਾਰਾ ਕੁਝ। ਇੱਕ ਐਦਾਂ ਹੀ ਜਿਹੜਾ IPC ਦੀ ਜਗ੍ਹਾ BNS ਆਇਆ, ਉਹਦੇ ਵਿੱਚ ਵੀ ਜਿਹੜੀਆਂ ਪ੍ਰੋਵੀਜ਼ਨਸ, ਜਿਹੜੀ ਡੈਫੀਨੇਸ਼ਨ ਪੁਰਾਣੇ IPC ਦੇ ਵਿੱਚ ਨੇ, ਉਹੀ ਪ੍ਰੋਵੀਜ਼ਨਸ, ਉਹੀ ਡੈਫੀਨੇਸ਼ਨਸ ਹੈਗੀਆਂ ਨੇ ਤੇ ਕੁਝ ਜਿਹੜੇ ਨੇ ਇਨਸਰਟ ਤੇ ਐਡ ਕੀਤੇ ਨੇ ਸੈਕਸ਼ਨ। ਸੋ ਇਹਦੇ ਵਿੱਚ ਜਿਹੜਾ ਮੇਰਾ ਪ੍ਰਾਇਮਰੀਲੀ ਤੁਸੀਂ ਪੁੱਛਿਆ ਸੀ ਵੀ ਇਹ ਓਲਡ ਡਰਾਕੋਨੀਅਨ ਲਾਅ ਨੂੰ, ਕਲੋਨੀਅਲ ਲਾਅ ਨੂੰ ਰਿਪੀਲ ਕਰਕੇ ਲੋਕਾਂ ਦੇ ਫੇਵਰ ਚ ਕੀਤਾ, ਰਾਦਰ ਕਿ ਮੇਰੇ ਓਪੀਨੀਅਨ ਚ ਜਿਹੜੇ ਮੈਂ ਤਿੰਨ ਚਾਰ ਸੈਕਸ਼ਨ ਵੀ ਤੁਹਾਡੇ ਨਾਲ ਜ਼ਿਕਰ ਕਰਾਂਗਾ, ਇਹ ਤਾਂ ਹੋਰ ਵੀ ਡੇਂਜਰਸ ਬਣਾ ਦਿੱਤੇ ਨੇ। ਸੋ ਮੈਂ ਵਨ ਬਾਏ ਵਨ ਤੁਹਾਡੇ ਨਾਲ ਜਿਹੜਾ ਉਹ ਆਉਣਾ। ਜਿਵੇਂ ਕਿ ਜ਼ਿਆਦਾ ਰਿਲੇਸ਼ਨ ਜਿਹੜਾ ਲੋਕਾਂ ਦਾ ਪ੍ਰੋਸੀਜਰ ਤੋਂ ਬਿਨਾਂ ਜਿਹੜਾ IPC ਦੇ ਨਾਲ ਜ਼ਿਆਦਾ ਰਹਿੰਦਾ, ਜਿਹੜਾ ਸਭ ਤੋਂ ਪਹਿਲਾਂ ਪਰਚਾ ਦਰਜ ਹੁੰਦਾ, ਫਿਰ ਪ੍ਰੋਸੀਜਰ ਹੈ। ਈਵਨ ਦੋ ਕਿ ਅੱਛੀ ਅਟੈਂਪਟ ਕੀਤੀ ਹੈ ਇਹਦੇ ਵਿੱਚ ਕਿ ਵੀ ਮਤਲਬ ਐਡਜੌਰਨਮੈਂਟ ਜਿਹੜੀ ਕੋਰਟ ਨਹੀਂ ਦੇ ਸਕਦੀ, ਡੇ ਟੂ ਡੇ ਪ੍ਰੋਸੀਡਿੰਗ ਚੱਲਣਗੀਆਂ, ਟ੍ਰਾਇਲ ਵੀ ਡੇ ਟੂ ਡੇ ਕਨਕਲੂਡ ਹੋਏਗਾ। ਜੇ ਕਿਸੇ ਨੇ FIR online ਕਰਾਉਣੀ ਹੈ ਉਹ ਵੀ, ਤੇ ਜ਼ੀਰੋ FIR ਦਾ ਕਨਸੈਪਟ ਪਹਿਲੀ ਵਾਰ ਇਹ ਐਕਟ ਦੇ ਵਿੱਚ ਐਨੈਕਟਮੈਂਟ ਦੇ ਰੂਪ ਚ ਆਇਆ, ਕਿਉਂਕਿ ਜਦੋਂ ਨਿਰਭਿਆ ਕੇਸ ਹੋਇਆ ਸੀਗਾ delhi ਦੇ ਵਿੱਚ, ਰੇਪ ਕੇਸ, ਉਦੋਂ ਇਹ ਇਸ਼ੂ ਸੀ, ਕਿਉਂਕਿ ਇਹ ਸੈਟਲਡ ਪ੍ਰੋਪੋਜੀਸ਼ਨ ਸੀ ਪਹਿਲੇ ਪੁਰਾਣੇ ਲਾਅ ਦੇ ਵਿੱਚ ਕਿ ਵੀ ਜਿੱਥੇ ਅਫੈਂਸ ਹੋਇਆ ਪਰਚਾ ਉੱਥੇ ਹੀ ਦਰਜ ਹੋਊਗਾ।
ਜੀ
But ਜ਼ੀਰੋ FIR the concept ਜਿਹੜਾ ਇਹ ਉਦੋਂ ਮਤਲਬ ਜਸਟਿਸ ਵਰਮਾ ਕਮੇਟੀ ਜਿਹੜੀ ਹੈ, ਕਮਿਸ਼ਨ ਕਮੇਟੀ ਨੇ ਕੀਤਾ ਸੀ ਵੀ ਇਰਰੈਲੇਵੈਂਟ, ਜਿੱਥੇ ਮਰਜ਼ੀ ਅਫੈਂਸ ਹੋਇਆ ਪਰਚਾ ਜਿੱਥੇ ਮਰਜ਼ੀ ਹੋ ਜੇ, ਪਰ ਉਸ ਤੋਂ ਬਾਅਦ ਟਰਾਂਸਫਰ ਹੋ ਜੇ ਜਿੱਥੇ ਜੁਰਿਸਡਿਕਸ਼ਨ ਹੈਗੀ ਹੈ। ਉਹਨੂੰ ਲੀਗਲਾਈਜ਼ ਜਿਹੜਾ ਇਸ ਐਕਟ ਨੇ ਹੁਣ ਕੀਤਾ ਵੀ ਜਿੱਥੇ ਮਰਜ਼ੀ ਪਰਚਾ ਤੁਸੀਂ ਦੇ ਦਿਓ, ਉਹ ਤੋਂ ਬਾਅਦ ਟਰਾਂਸਫਰ ਜਿੱਥੇ ਜੁਰਿਸਡਿਕਸ਼ਨ ਬਣਦੀ ਹੈ ਬਾਅਦ ਚ ਹੁੰਦਾ ਰਹੇਗਾ। ਇਹ ਇਹਦੇ ਵਿੱਚ ਮਾਨਤਾ ਜਿਹੜੇ ਨਵੇਂ ਐਕਟ ਵਿੱਚ ਮਿਲੀ ਹੈ। ਔਰ ਆਨਲਾਈਨ FIR ਦਾ ਵੀ ਪ੍ਰਾਵਧਾਨ ਹੈ, FIR ਕਰਨੀ ਕਰਾਉਣੀ। ਔਰ ਇਸ ਦੇ ਵਿੱਚ ਜਿਹੜਾ ਸਭ ਤੋਂ ਕੰਟਰਾਡਿਕਟਰੀ ਮੈਂ ਗੱਲ ਕਰਨ ਜਾ ਰਿਹਾ, ਕਿਉਂਕਿ ਇਹ ਐਕਟ ਦੀਆਂ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਪ੍ਰੈਕਟੀਕਲ ਦੇ ਵਿੱਚ ਲੋਕਾਂ ਤੇ ਮਾੜਾ ਅਸਰ ਪੈਣ ਵਾਲਾ, ਉਹ ਮੈਨੂੰ ਇਹਦੇ ਜਿਹੜੇ ਆਸਪੈਕਟ ਨੇ ਮੈਂ ਉਹ ਵੀ ਤੁਹਾਡੇ ਨਾਲ ਡਿਸਕਸ ਕਰਾਂਗਾ। ਹੁਣ ਲਲਿਤਾ ਕੁਮਾਰੀ ਦੀ ਜੱਜਮੈਂਟ ਆਈ ਸੀ 2014 ਚ, 13-14 supreme court ਦੇ ਵਿੱਚ। ਉਹਦੇ ਵਿੱਚ supreme court ਨੇ ਕਹਿਤਾ ਸੀ ਵੀ ਇਹ ਮੈਂਡੇਟਰੀ ਹੈ ਵੀ FIR lodge ਕੀਤੀ ਜਾਊਗੀ, ਤੇ ਉਹ 'ਚ ਕੁਛ ਸੀ ਵੀ ਪ੍ਰੀਲਿਮਿਨਰੀ ਇਨਕੁਆਇਰੀ ਕਿਸ ਕਿਸ ਕੇਸਾਂ ਦੇ ਵਿੱਚ ਹੋਣੀ ਹੈ, ਨਹੀਂ ਹੋਣੀ। ਹੁਣ ਇਹ ਨਵੇਂ ਐਕਟ ਦੇ ਵਿੱਚ ਜਿਹੜੇ ਅਫੈਂਸਿਸ ਦੇ ਵਿੱਚ 3 ਤੋਂ ਲੈ ਕੇ 7 ਸਾਲ ਦੀ ਸਜ਼ਾ ਹੈ, ਉਹਦੇ ਵਿੱਚ ਜਿਹੜੀ ਪ੍ਰੀਲਿਮਿਨਰੀ ਇਨਕੁਆਇਰੀ 15 ਦਿਨ ਦੇਤੇ SHO ਨੂੰ ਕਰਨ ਵਾਸਤੇ।
FIR ਤਾਂ ਹੁਣੀ, FIR ਤਾਂ ਹੁੰਦੀ ਹੈ ਫਸਟ ਇਨਫੋਰਮੇਸ਼ਨ ਰਿਪੋਰਟ, ਜਿਹੜੀ ਕਿ ਸਭ ਤੋਂ ਪਹਿਲੀ ਰਿਪੋਰਟ ਆ, ਉਹ ਇਸ ਕਰਕੇ ਮੰਨੀ ਗਈ ਸੀ ਵੀ ਸਭ ਤੋਂ ਪਹਿਲਾਂ ਬੰਦਾ ਨਾ ਤਾਂ ਕੋਈ ਉਹ ਚ ਚੇਂਜ ਕਰ ਸਕਦਾ, ਉਹ ਸੱਚਾਈ ਦੱਸੂਗਾ।
ਹਾਂਜੀ।
15 ਦਿਨ ਦੇ ਵਿੱਚ ਤਾਂ ਬਹੁਤ ਚੇਂਜਸ ਕਰ ਸਕਦਾ, ਇੰਪਰੂਵਮੈਂਟ ਕਰ ਸਕਦਾ, ਵਕੀਲ ਤੋਂ ਮਿਲ ਕੇ ਆਪਣੀ ਸਟੇਟਮੈਂਟ ਨੂੰ ਚੇਂਜ ਕਰ ਸਕਦਾ। ਔਰ ਇਹਦੇ ਵਿੱਚ ਉਹ ਹਰ ਜਿਹੜਾ 3 ਤੋਂ 7 ਸਾਲ ਦੀ ਸਜ਼ਾ ਵਾਲਾ, ਉਹਦੇ ਵਿੱਚ ਪ੍ਰੀਲਿਮਿਨਰੀ ਇਨਕੁਆਇਰੀ ਪੁਲਿਸ ਕੋਲ ਦੇਤੀ, ਔਰ ਪੁਲਿਸ ਕੋਲ ਇੰਨੀ ਪਾਵਰ ਦੇਤੀ ਹੈ ਕਿ ਉਹ ਉਹਨਾਂ ਟਾਈਮ ਦੇ ਵਿੱਚ ਜੋ ਮਰਜ਼ੀ ਕਰਦੀ ਰਵੇ। ਆਪਾਂ ਨੂੰ ਪਤਾ ਹੀ ਹੈ ਪੁਲਿਸ ਦੇ ਹਾਲਾਤ ਜਿਹੜੇ ਨੇ ਇੰਨੇ ਜ਼ਿਆਦਾ, ਬਹੁਤ ਜ਼ਿਆਦਾ ਇਮੇਜ ਚੰਗਾ ਨਹੀਂ ਹੈ ਲੋਕਾਂ ਦੀਆਂ ਨਜ਼ਰਾਂ 'ਚ, ਔਰ ਪ੍ਰੈਕਟੀਕਲੀ ਵੀ ਤੁਹਾਨੂੰ ਪਤਾ ਪੋਲੀਟੀਕਲੀ ਵੀ ਯੂਜ਼ ਹੁੰਦੀ ਹੈ, ਉਹ ਤੇ ਮੈਂ ਨਹੀਂ ਕਮੈਂਟ ਕਰਨਾ ਚਾਹੁੰਦਾ। ਔਰ ਇਸ ਜਿਹੜਾ ਨਵਾਂ ਐਕਟ ਦੇ ਵਿੱਚ ਹੋਰ ਜਿਹੜਾ ਜ਼ਿਆਦਾ ਡੇਂਜਰਸ ਮੈਨੂੰ ਲੱਗਿਆ, ਉਹ ਸੈਕਸ਼ਨ 113, ਜਿਹਦੇ ਵਿੱਚ ਤੁਸੀਂ ਵੀ ਗੱਲ ਕੀਤੀ ਹੈ, UAPA ਬਣਿਆ ਹੋਇਆ ਟੈਰਰਿਸਟ ਐਕਟੀਵਿਟੀਜ਼ ਨੂੰ ਕੰਟਰੋਲ ਕਰਨ ਵਾਸਤੇ। ਔਰ ਜਦੋਂ ਵੀ UAPA ਕਿਸੇ ਬੰਦੇ ਤੇ ਲੱਗਦਾ ਤੇ ਉਹ ਮਿਨਿਸਟਰੀ ਤੋਂ ਸੈਂਕਸ਼ਨ ਲੈ ਕੇ ਹੀ ਲਾਇਆ ਜਾਂਦਾ, ਇਦਾਂ ਨਹੀਂ ਵੀ ਡਾਇਰੈਕਟ ਚੱਕ ਕੇ SHO ਲਗਾ ਦੇਗਾ। ਤੇ ਹੁਣ ਜਿਹੜਾ ਸੈਕਸ਼ਨ 113 ਇਹਨਾਂ ਨੇ ਇਨਸਰਟ ਕੀਤਾ ਹੈ, ਉਹਦੇ 'ਚ SHO ਕੋਲੇ ਪਾਵਰ ਦੇਤੀ ਵੀ ਉਹ ਟੈਰਰਿਸਟ ਐਕਟ ਦੀ FIR ਕਰੂ। ਔਰ ਇੰਨੀ ਕੁ ਡੇਂਜਰਸ ਉਹ 'ਚ ਪ੍ਰੋਵੀਜ਼ਨਸ ਬਣਾਈਆਂ ਨੇ, 113 ਤੇ ਚਲੋ ਲਾਇਆ ਸੈਕਸ਼ਨ ਡਿਫਾਈਨ ਕਰਦਾ ਉਹਨੂੰ ਪੂਰਾ ਡਿਟੇਲ ਦੇ ਵਿੱਚ। ਔਰ ਇਹਦੇ 'ਚ ਕਿਸੇ ਵੀ ਤਰ੍ਹਾਂ ਦਾ ਜਿਵੇਂ ਯੂਨਿਟੀ, ਮਤਲਬ ਇਹ ਕਹਤਾ ਅਖੰਡਤਾ, ਇੰਟੀਗ੍ਰਿਟੀ, ਸੋਵਰੇਨਿਟੀ ਆਫ ਇੰਡੀਆ the security ਨੂੰ ਕੋਈ ਵੀ ਇੰਟੈਂਟ ਟੈਰਰ ਅਟੈਕ ਦਾ ਕੋਈ ਖਤਰਾ, ਫਸਟ ਟਾਈਮ ਟੈਰਰਿਜ਼ਮ ਨੂੰ ਇਸ ਐਕਟ ਦੇ ਵਿੱਚ ਅਫੈਂਸ ਬਣਾਇਆ ਗਿਆ। ਔਰ ਇਹਦੇ 'ਚ ਇੱਥੋਂ ਤੱਕ ਕਹਿਤਾ ਜਿੱਦਾਂ ਇੰਡੀਆ ਦੇ ਵਿੱਚ ਉਹਦਾ ਕੋਈ ਕਾਰਵਾਈ ਹੁੰਦੀ ਹੈ ਜਾਂ ਆਊਟਸਾਈਡ ਇੰਡੀਆ। ਹੁਣ ਮੈਨੂੰ ਜਿਹੜਾ ਮੈਂ ਇਹਨੂੰ if I am of the, ਜੇ ਤੁਸੀਂ ਨਿੱਜਰ ਵਾਲੇ ਕੇਸ ਨਾਲ ਰਿਲੇਟਡ ਕਰਦੇ ਹੋ, ਕਿਉਂਕਿ ਅਦਰਵਾਈਜ਼ ਤਾਂ ਅਫੈਂਸ ਜੇ ਇੰਡੀਆ ਦੇ ਵਿੱਚ ਰਹਿ ਕੇ ਇੰਡੀਆ ਦਾ ਹੁੰਦਾ, ਜੁਰਿਸਡਿਕਸ਼ਨ ਤਾਂ ਤਦੇ ਇੰਡੀਆ ਦੀ ਬਣਦੀ ਪਈ ਹੈ। ਹੁਣ ਤੁਸੀਂ ਕੋਈ ਵੀ ਐਕਟ ਆਊਟਸਾਈਡ ਇੰਡੀਆ ਦੇ ਵਿੱਚ ਡੈਮੇਜ ਕਰਨਾ, destruction of any property in India or foreign country, foreign country ਦੇ ਵਿੱਚ ਅਗਰ ਕੋਈ ਡੈਮੇਜ ਕਰਦਾ, ਫੋਰਨ ਕੰਟਰੀ ਦਾ ਕਾਨੂੰਨ ਲੱਗ ਕੇ ਉੱਥੇ ਅਫੈਂਸ ਉਹ ਹੋ ਸਕਦਾ ਨਾ, ਉੱਥੇ ਵੀ ਹੋ ਸਕਦਾ। ਔਰ ਇੱਥੋਂ ਤੱਕ ਕਿ ਕੋਈ ਵੀ ਬੰਦਾ ਉਹ ਉਹਨਾਂ ਦੇ ਜਿਹੜਾ ਵੀ ਕੋਈ ਆਰਗੇਨਾਈਜੇਸ਼ਨ ਹੈ, ਜਿਹੜਾ ਆਰਗੇਨਾਈਜੇਸ਼ਨ ਆਰਗੇਨਾਈਜ਼ਡ ਕ੍ਰਾਈਮ ਤੋਂ ਇਹਨਾਂ ਨੇ ਯੂਜ਼ ਕੀਤਾ ਹੈ, ਇਹ ਬੜੀ ਵਾਈਡ ਪਾਵਰ ਦੇਤੀ ਹੈ। ਇੱਥੋਂ ਇਹਦੇ ਨਾਲ ਰਿਲੇਟਡ ਸੈਕਸ਼ਨ 152, ਕਿਉਂਕਿ 124 ਏ supreme court ਦੀ ਜੱਜਮੈਂਟ ਆ ਗਈ ਸੀ, ਉਹਦੇ ਤੇ ਸਟੇ ਵੀ ਕਰਤੀ ਸੀ ਕਿ ਸੈਡੀਸ਼ਨ ਜਿਹੜਾ ਹੈ ਉਹ ਇੱਕ ਅਫੈਂਸ ਨਹੀਂ ਰਹੂਗਾ, ਪਰ ਇਨਡਾਇਰੈਕਟਲੀ ਹੁਣ 152 ਸੈਕਸ਼ਨ ਇਹਨਾਂ ਨੇ ਇਨਸਰਟ ਕੀਤਾ ਇਹਦੇ ਵਿੱਚ। supreme court ਨੇ ਕਿਹਾ ਵੀ ਸੈਡੀਸ਼ਨ ਨਹੀਂ, ਉਹਨੂੰ ਰਾਜ ਧਰੋਹ, ਦੇਸ਼ ਧਰੋਹ ਨੂੰ ਨਹੀਂ ਕਰਨਾ। ਹੁਣ ਉਹਦੀ ਜਗ੍ਹਾ ਕਰਤਾ act endangering 152 sovereignty, unity and integrity of India. ਇੱਥੇ ਜਿਹੜੇ ਫੰਡਾਮੈਂਟਲ ਰਾਈਟ ਨੇ, ਇਹ ਕੋਈ ਵੀ ਇਹ ਕਹਿੰਦਾ whoever purposing or knowingly by words either spoken or written, ਚਾਹੇ ਲਿਖਤ ਚ ਕਰ ਦੇਵੇ ਚਾਹੇ ਬੋਲ ਕੇ ਕਰ ਦੇਵੇ, ਹੁਣ ਇਹਨੂੰ ਡਿਫਾਈਨ ਕਿਹਨੇ ਕਰਨਾ? ਇਹ ਤਾਂ ਬੜੀ ਵੇਗ ਡੈਫੀਨੇਸ਼ਨ ਹੋ ਗਈ ਨਾ। ਇੱਕ ਪਾਸੇ ਤਾਂ ਸਾਡਾ ਆਰਟੀਕਲ 19, 21 ਜਿਹੜਾ ਫੰਡਾਮੈਂਟਲ ਰਾਈਟਸ ਨੇ, ਉਹ freedom of expression and speech ਨੂੰ ਕਹਿੰਦੇ ਆ। ਜੇ ਹੁਣ ਕਿਸੇ ਦਾ ਸਪੀਚ ਨੂੰ ਤੁਸੀਂ ਕ੍ਰਿਮੀਨਲਾਈਜ਼ ਕਰਨਾ, ਕੋਈ ਵੀ ਕਰਦੇ SHO, ਵੀ ਇਹਦੇ ਨਾਲ ਇੰਟੀਗ੍ਰਿਟੀ ਨੂੰ ਖਤਰਾ ਹੈ, ਉਹ ਤਾਂ ਬੰਦਾ ਫਸ ਗਿਆ ਨਾ। ਉਹ ਬਰੀ ਬਾਅਦ ਚ ਹੁੰਦਾ ਜਾਂ ਨਹੀਂ ਹੁੰਦਾ, ਇੱਕ ਵਾਰ ਤੇ ਚੱਕ ਕੇ ਅੰਦਰ ਦੇਤਾ। ਸੋ ਹੋਏ ਇਹ ਜਿਹੜੇ ਮਤਲਬ ਇਹ ਤੇ ਡੇਂਜਰਸ ਜਿਹੜਾ ਕਲੋਨੀਅਲ ਲਾਅ ਨੂੰ ਇਹ ਕਹਿੰਦੇ ਆ, ਇਹ ਤਾਂ ਜ਼ਿਆਦਾ ਕਲੋਨੀਅਲ ਹੋ ਗਿਆ ਉਸ ਤੋਂ ਵੀ। ਇੱਕ ਪਾਸੇ ਤਾਂ ਫੰਡਾਮੈਂਟਲ ਕਨਸਟੀਟਿਊਸ਼ਨ ਨੂੰ ਤਾਂ ਤੁਸੀਂ ਚੇਂਜ ਨਹੀਂ ਨਾ ਕਰ ਸਕਦੇ, ਇਹਦਾ ਇਸੇ ਕਰਕੇ ਜਿਹੜੇ ਅਲੱਗ-ਅਲੱਗ ਪਟੀਸ਼ਨਾਂ ਜਿਹੜੀਆਂ ਨੇ ਉਹ ਦਾਇਰ ਹੋਈਆਂ ਹੋਈਆਂ ਨੇ, ਇੱਕ ਕੋਰਟ 'ਚ ਨਹੀਂ, ਹਾਈ ਕੋਰਟ ਦੇ ਵਿੱਚ ਵੀ, ਔਰ ਸੈਪਰੇਟ ਉਹਦੀਆਂ ਵੀ ਦੋ ਤਿੰਨ ਜਿਹੜੀਆਂ ਮੈਂ ਪ੍ਰਾਇਮਰਲੀ ਦੱਸ ਦਿੰਦਾ ਵੀ ਜਦੋਂ ਕਿੰਨਾ ਹਾਸਟ ਹਰੀ ਤੇ ਜਲਦਬਾਜ਼ੀ ਵਿੱਚ ਜਦੋਂ ਐਕਟ, ਤੁਹਾਨੂੰ ਪਤਾ ਹੀ ਹੈ, ਜਦੋਂ ਮੈਕਸਿਮਮ ਮੈਂਬਰ ਆਫ ਪਾਰਲੀਮੈਂਟ ਜਿਹੜੇ ਸਸਪੈਂਡ ਸੀਗੇ, ਵਿਦਆਊਟ ਪਾਰਲੀਮੈਂਟਰੀ ਡਿਬੇਟ ਇਹ ਬੜੀ ਜਲਦਬਾਜ਼ੀ ਦੇ ਵਿੱਚ ਇਹਨੂੰ ਪਾਸ ਕੀਤਾ ਗਿਆ ਤੇ 25 ਦਸੰਬਰ ਨੂੰ ਆਨਰੇਬਲ ਪ੍ਰੈਜ਼ੀਡੈਂਟ ਨੇ ਇਹਨੂੰ ਅਸੈਂਟ ਦਿੱਤੀ ਹੈ।
ਬਿਲਕੁਲ
ਸੋ ਕੁਐਸਚਨ ਜਿਹੜਾ ਹੈ ਹੁਣ ਜਿਵੇਂ ਆਪਾਂ ਫਰਦਰ ਕਮਿੰਗ ਹੁਣ ਜਿਹੜਾ ਤੁਸੀਂ, ਹਾਂ, ਇਹਦੇ 'ਚ ਹੋਰ ਮੈਂ ਐਡ ਕਰਦਾ, ਜਿਹੜਾ ਨਵਾਂ ਸੈਕਸ਼ਨ ਐਡ ਕੀਤਾ, ਉਹ ਜਿਵੇਂ ਪਨਿਸ਼ਮੈਂਟ ਫਾਰ ਮਰਡਰ ਸੀ ਪਹਿਲਾਂ 302 ਆਪਾਂ ਜਾਣਦੇ ਸੀ, ਹੁਣ ਉਹ 103 ਚ ਕਰਤਾ ਔਰ 103 ਦੇ ਵਿੱਚ ਇੱਕ ਹੋਰ ਐਡ ਕਰਤਾ, ਮੌਬ ਲਿੰਚਿੰਗ ਨੂੰ ਐਡ ਕੀਤਾ। ਮੌਬ ਲਿੰਚਿੰਗ ਹੁੰਦੀ ਹੈ ਜਾਂ ਗਰੁੱਪ ਆਫ 5 ਜਾਂ 5 ਤੋਂ ਵੱਧ ਲੋਕ, ਜੇ ਇੱਕ ਜਿਵੇਂ ਹੁਣ ਕਿਸੇ ਨੇ ਮੌਕੇ ਤੇ ਹੀ ਬਿਨਾਂ ਟ੍ਰਾਇਲ ਤੋਂ ਨਿਬੇੜਾ ਕਰਤਾ, ਜੇ ਕਿਸੇ ਨੇ ਅਫੈਂਸ ਕੀਤਾ, ਕੁੱਟ-ਕੁੱਟ ਕੇ ਮਾਰਤਾ। ਹੁਣ ਉਹਨੂੰ ਪਹਿਲਾਂ ਇਹ ਅਫੈਂਸ ਹੈ ਨਹੀਂ ਸੀ। ਹੁਣ ਸਪੋਜ਼ ਕਿਸੇ ਨੇ ਕੋਈ ਵੀ ਕਿਸੇ ਕਿਸਮ ਦਾ, ਜਿਵੇਂ ਆਪਾਂ ਯੂਜੂਅਲੀ ਦੇਖਦੇ ਹਾਂ ਕਿ ਦੋਹੇ ਤਰ੍ਹਾਂ ਨਾਲ ਆਪਾਂ ਇਹਨੂੰ ਦੇਖ ਸਕਦੇ ਹਾਂ, ਮੈਂ ਮਤਲਬ ਕ੍ਰਿਟਿਕ ਨਹੀਂ ਹੈ ਵੀ ਕਾਨੂੰਨ ਹੀ ਗਲਤ ਬਣਿਆ। ਜੇ ਕਿਸੇ ਨੂੰ ਕੋਈ ਗਾਵਾਂ ਲੱਦੀ ਜਾਂਦਾ ਸੀ, ਉਹਨੂੰ ਕੁੱਟ ਮਾਰ ਕੇ ਡੈਥ ਕਰਤੀ, ਉਹਦੇ ਤੇ ਵੀ ਲੱਗਣਾ ਬਣਦਾ।
ਜੀ,
ਲਾਉਣਾ ਜਾਂ ਨਾ ਲਾਉਣਾ ਬਾਅਦ ਦੀਆਂ ਗੱਲਾਂ, ਐਕਟ ਬਣਿਆ ਹੋਇਆ। ਕਿਉਂਕਿ ਇਹਦੀ ਗੱਲ ਮੈਂ ਇਸ ਕਰਕੇ ਕਰਦਾ, ਇਹ ਮਿਨੋਰਿਟੀ ਕਮਿਊਨਿਟੀ ਨਾਲ ਹੁੰਦਾ ਆਇਆ, ਐਕਟ ਬਣਾ ਕੇ ਯੂਜ਼ ਸਿਰਫ ਤੇ ਸਿਰਫ ਮਿਨੋਰਿਟੀ ਕਮਿਊਨਿਟੀ ਦੇ ਅਗੇਂਸਟ ਯੂਜ਼ ਕੀਤਾ ਜਾਂਦਾ। ਇਹ ਮੈਂ ਇਹਦਾ ਲੰਮੀਆਂ ਜੜ੍ਹਾਂ ਨੇ, ਇਹਦੇ ਤੇ ਘੱਟੋ ਘੱਟ ਘੰਟਾ ਲੱਗ ਸਕਦਾ, ਵਿਦ ਪ੍ਰੂਫ ਮੈਂ ਇਹ ਗੱਲ ਕਰ ਰਿਹਾ।
ਬਿਲਕੁਲ।
ਹੁਣ ਜੇ ਕੋਈ ਬੇਅਦਬੀ ਕਰਦਾ ਸੀ, ਬੇਅਦਬੀ ਕਰਕੇ ਬੰਦੇ ਨੂੰ ਉਹਨੂੰ ਉੱਥੇ ਕੁੱਟ ਕੇ ਕੋਈ ਸਜ਼ਾ ਦੇ ਦਿੱਤੀ ਜਾਂਦੀ ਸੀ, ਹੁਣ ਉਹ ਮੌਬ ਲਿੰਚਿੰਗ ਨੂੰ ਇਹਨਾਂ ਨੇ ਕਵਰ ਕਰ ਲਿਆ ਉਹਦੇ ਵਿੱਚ। ਉਹਦੇ ਵਿੱਚ ਵੀ imprisonment for life and fine, death ਦੀ ਸਜ਼ਾ ਵੀ ਹੈ, ਜਿਵੇਂ ਮਰਡਰ 'ਚ ਡੈਥ ਦੀ ਸਜ਼ਾ ਉਦਾਂ ਹੀ ਉਹਦੇ 'ਚ।
ਉਹ ਇੱਕ
ਕਿਉਂਕਿ ਵੈਸੇ ਤਾਂ ਇਹ ਹੈਗਾ ਹੀ ਹੈ ਕਾਨੂੰਨ ਕਿ ਵੀ ਕਿਸੇ ਨੂੰ ਵੀ ਅਨਹਰਡ ਜਾਂ ਬਿਨਾਂ ਸੁਣੇ ਤੋਂ ਸਜ਼ਾ ਨਹੀਂ ਦਿੱਤੀ ਜਾ ਸਕਦੀ, ਉਹਦਾ ਪੱਖ ਸੁਣੇ ਤੋਂ ਬਿਨਾਂ। ਤਾਂ ਹੀ ਟ੍ਰਾਇਲ ਚੱਲਦੇ ਆ ਨਾ, ਟ੍ਰਾਇਲ ਇਸੇ ਕਰਕੇ ਹੁੰਦੇ ਆ। ਸੋ ਇਹ ਜਿਹੜਾ ਇਹ ਵੀ ਇਹਦੇ 'ਚ ਥੋੜਾ ਇੰਪੋਰਟੈਂਟ ਆਸਪੈਕਟ ਸੀਗਾ। ਤੇ ਇੱਕ ਜਿਹੜਾ ਮੈਂ ਚਾਹੁੰਦਾ ਵੀ ਇਹ ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਹੈ ਹੁਣ, ਉਹ ਹੈਗਾ ਪਹਿਲਾਂ ਜਦੋਂ ਵੀ ਡੈਥ ਬਾय ਨੈਗਲੀਜੈਂਸ ਹੁੰਦੀ ਸੀ, ਉਹ ਲੋਕਾਂ ਨੂੰ ਆਮ ਕਰਕੇ ਜ਼ਿਕਰ ਆਉਂਦਾ ਕੋਈ ਰੋਡ ਐਕਸੀਡੈਂਟ ਹੋ ਗਿਆ।
ਜਾਂ ਮੈਡੀਕਲ ਨੈਗਲੀਜੈਂਸ ਹੋ ਗਈ, ਤਾਂ 304 ਏ ਲੱਗਦਾ ਸੀ। ਉਹਦੇ 'ਚ ਇੰਟੈਂਸ਼ਨ ਨਹੀਂ ਸੀ ਹੁੰਦੀ ਬੰਦੇ ਦੀ ਬੰਦੇ ਨੂੰ ਮਾਰਨ ਦੀ, ਪਰ ਨੈਗਲੀਜੈਂਸ ਕਰਕੇ ਡੈਥ ਹੋ ਜਾਂਦੀ ਸੀ ਔਰ ਉਹਦੇ ਵਿੱਚ ਉਦੋਂ ਮੈਕਸੀਮਮ ਸਜ਼ਾ 2 ਸਾਲ ਹੀ ਸੀ ਔਰ ਉਹਦੀ ਥਾਣੇਦਾਰ ਨੂੰ ਜ਼ਮਾਨਤ ਦੇਣੀ ਪੈਂਦੀ ਸੀ। ਉਹ ਵੀ ਮੈਂ ਕਲੀਅਰ ਕਰ ਦਿੰਦਾ, ਜਿਹੜੇ ਵੀ ਅਫੈਂਸ ਦੇ ਵਿੱਚ ਸਜ਼ਾ 3 ਸਾਲ ਜਾਂ 3 ਸਾਲ ਤੱਕ ਦੀ ਹੈ, ਉਹ ਨਾਨ ਕੋਗਨੀਜੇਬਲ ਤੇ ਬੇਲੇਬਲ ਹੈ। ਉਹਨੂੰ SHO ਚਾਹ ਕੇ ਵੀ ਅਰੈਸਟ ਨਹੀਂ ਕਰ ਸਕਦਾ, ਉਹਨੂੰ ਛੱਡਣਾ ਹੀ ਪਊਗਾ, ਉਹਦਾ ਰਾਈਟ ਹੈ, ਮੈਟਰ ਆਫ ਰਾਈਟ ਹੈ। ਜਿਹਦੀ ਸਜ਼ਾ 3 ਸਾਲ ਤੋਂ ਉੱਤੇ ਆ, ਉਹ non cognizable non bailable offence ਹੈ। ਯੂਜੂਅਲੀ ਜਿਹੜਾ ਮੈਂ ਕਨਸੈਪਟ ਇਹਦੇ ਵਿੱਚ ਇਹ ਹੈ, ਪਰ ਹੁਣ ਉਹ ਨਾਨ ਬੇਲੇਬਲ ਹੋ ਗਿਆ ਕਿਉਂਕਿ ਉਹਦੀ ਸਜ਼ਾ 5 ਸਾਲ ਹੀ ਕਰਤੀ ਇਹਨਾਂ ਨੇ। ਜੇ ਤਾਂ ਡੈਥ ਹੁੰਦੀ ਹੈ ਨੈਗਲੀਜੈਂਸ ਦੇ ਨਾਲ।
ਉਹੀ ਜਿਹਦਾ
ਔਰ ਇੱਕ ਹੋਰ ਇਹ 'ਚ ਵਾਧਾ ਕੀਤਾ ਹੈ ਕਿ ਮੈਡੀਕਲ ਪ੍ਰੈਕਟੀਸ਼ਨਰਸ ਨੇ, ਜਿਹੜੇ ਡਾਕਟਰਸ ਨੇ, ਉਹਨਾਂ ਨੂੰ ਇਹਦੇ ਵਿੱਚ ਛੋਟ ਦਿੱਤੀ ਹੈ। ਜੇ ਉਹਨਾਂ ਤੋਂ ਕੋਈ ਨੈਗਲੀਜੈਂਸ ਨਾਲ ਡੈਥ ਹੁੰਦੀ ਹੈ ਤਾਂ ਉਹਦੀ ਸਜ਼ਾ 2 ਸਾਲ ਹੀ ਹੈ। ਇਹ ਸੈਕਸ਼ਨ ਜਿਹੜਾ
ਅਣਗਹਿਲੀ ਨਾ ਹੁੰਦੀ,
ਹੁਣ ਚੇਂਜ ਹੋ ਕੇ, ਕੀ ਕਹਿ ਰਹੇ ਹੋ, 106(1) ਬਣ ਗਿਆ ਇਹ ਸੈਕਸ਼ਨ।
ਮੈਂ ਕਿਹਾ ਅਭੀ ਜੇ ਡਾਕਟਰਾਂ ਅਣਗਹਿਲੀ ਨਾਲ ਡਾਕਟਰਾਂ ਤੋਂ ਕਿਸੇ ਦੀ ਮੌਤ ਹੁੰਦੀ ਹੈ ਤਾਂ ਉਹਨਾਂ ਨੂੰ ਕੋਈ ਸਜ਼ਾ ਨਹੀਂ, ਆਮ ਬੰਦੇ ਤੋਂ ਜੇ ਅਣਗਹਿਲੀ।
ਉਹਨਾਂ ਲਈ 2 ਸਾਲ ਦੀ ਉਹ ਰੱਖੀ ਹੈ, ਉਹਨਾਂ ਲਈ 5 ਸਾਲ ਹੀ ਨਹੀਂ, ਉਹਨਾਂ ਲਈ ਮਤਲਬ ਰਿਲੈਕਸੇਸ਼ਨ ਦੇਤੀ, ਪੁਰਾਣੇ ਐਕਟ ਵਿੱਚ ਇਹ ਹੈ ਨਹੀਂ ਸੀ। ਔਰ ਉਸ ਤੋਂ ਬਾਅਦ ਜਿਹੜਾ 106(2) ਹੈ, ਉਹਦੇ ਵਿੱਚ ਇਹ ਲਿਖਿਆ ਕਿ ਵੀ ਜੇ ਕੋਈ ਬੰਦਾ ਕਿਸੇ ਦੀ ਡੈਥ ਕਰਕੇ ਨੈਗਲੀਜੈਂਸ ਦੇ ਨਾਲ ਪੁਲਿਸ ਆਫੀਸਰ ਨੂੰ ਇੰਟੀਮੇਟ ਨਹੀਂ ਕਰਦਾ ਜਾਂ ਮੈਜਿਸਟ੍ਰੇਟ ਨੂੰ ਨਹੀਂ ਕਰਦਾ ਜਾਂ ਭੱਜ ਜਾਂਦਾ, ਹਿੱਟ ਐਂਡ ਰਨ ਕਹਿ ਦਿੰਦੇ ਆ, ਉਹ 'ਚ ਸਜ਼ਾ 5 ਸਾਲ ਦੀ ਬਜਾਏ 10 ਸਾਲ ਦੀ ਕਰਤੀ। ਵੀ ਬੰਦਾ ਕਿਸੇ ਨੂੰ ਡੈਥ ਮਾਰ ਕੇ ਆਪਾਂ ਕਹਿੰਦੇ ਭੱਜ ਗਿਆ, ਉਹਦੇ 'ਚ ਮਤਲਬ ਬਾਈਫਰਕੇਟ ਹੋਣਾ ਵੀ ਬਣਦਾ ਸੀ, ਕਿਉਂ ਕਈ ਵਾਰ ਬੰਦਾ ਮਾਰ ਕੇ ਦੌੜ ਜਾਂਦਾ ਵੀ ਅਸੀਂ ਮੌਕੇ ਤੇ ਨਹੀਂ ਮਿਲਦੇ। ਉਹਦੇ 'ਚ ਇੱਕ ਸੈਕਸ਼ਨ ਜਿਹੜਾ 106(2) ਕਰਕੇ ਉਹ 'ਚ 10 ਸਾਲ ਦੀ ਵੀ ਕੀਤੀ ਹੈ। ਸੋ ਇਹ ਮਤਲਬ ਉਸ ਤੋਂ ਨੈਕਸਟ ਜਿਹੜਾ ਸਨੈਚਿੰਗ ਜਿਹੜੀ ਪਹਿਲਾਂ ਸੀ ਉਹ 304 ਕਰਤੀ ਹੈ। ਪਨਿਸ਼ਮੈਂਟ ਫਾਰ ਰੇਪ ਜਿਹੜੀ ਹੈ 376 ਨੂੰ 64 ਕਰਤਾ। ਸੇਮ ਡੈਫੀਨੇਸ਼ਨ ਹੈ, ਕੋਈ ਜੋ ਪਹਿਲਾਂ ਵਾਲੇ ਐਕਟ ਵਿੱਚ ਸੀ ਉਹੀ ਹੋਣਾ। ਈਵਨ ਕਿ ਇਹ ਅਮੈਂਡਮੈਂਟ ਸੀਗੀਆਂ ਪਹਿਲਾਂ ਹੀ ਹੋ ਚੁੱਕੀਆਂ IPC ਦੇ ਵਿੱਚ, ਉਹੀ ਇਨਸਰਟ ਕੀਤੀਆਂ। I am not commenting on that. ਤੇ ਜਿੱਦਾਂ ਮਤਲਬ ਗ੍ਰੀਵੀਅਸ ਹਰਟ 326 ਸੀ, ਉਹ 118 ਕਰਤਾ। ਹੁਣ 152 ਮੈਂ ਆਲਰੇਡੀ ਤੁਹਾਨੂੰ ਦੱਸ ਚੁੱਕਿਆ। ਹੁਣ ਇਹਦੇ ਵਿੱਚ ਪਹਿਲਾਂ 497 ਅਡਲਟਰੀ ਸੀ। ਅਡਲਟਰੀ supreme court ਨੇ ਮਤਲਬ ਜੱਜਮੈਂਟ ਦੇ ਵਿੱਚ ਸੈਟ ਸਾਈਡ ਕਰਤੀ ਸੀ। ਹੁਣ ਇਹ ਨਵੇਂ ਐਕਟ ਵਿੱਚ ਨਹੀਂ ਪਾਏ ਨਹੀਂ ਸੀ ਸਕਦੇ ਕਿਉਂਕਿ supreme court ਦੀ ਜੱਜਮੈਂਟ ਸੀ। ਐਦਾਂ ਹੀ 377 ਹੋਮੋਸੈਕਸ਼ੁਅਲਿਟੀ, ਸਮਲਿੰਗਤਾ ਵਾਲਾ ਸੀਗਾ ਜਿਹੜਾ, ਉਹ ਵੀ ਨਵੇਂ ਐਕਟ ਵਿੱਚ ਅਫੈਂਸ ਨਹੀਂ ਹੈ ਕਿਉਂਕਿ supreme court ਦੀ ਇਹਦੇ ਤੇ ਜੱਜਮੈਂਟ ਆ ਗਈ ਸੀ। ਸੋ ਜਿਹੜਾ ਮਤਲਬ ਕੋਈ ਫਾਈਨ ਇੰਪੋਜ਼ ਕਰਨਾ, ਉਹਦੀ ਜਗ੍ਹਾ ਕਮਿਊਨਿਟੀ ਸਰਵਿਸ ਵੀ ਕਿਸੇ ਮਤਲਬ ਹਸਪੀਟਲ ਦੇ ਵਿੱਚ ਬੰਦਾ ਉਹਦੇ ਤਰ੍ਹਾਂ ਦੀ ਵੀ ਸਜ਼ਾ ਦਿੱਤੀ ਜਾ ਸਕਦੀ ਹੈ, ਐਦਾਂ ਦਾ ਪ੍ਰਾਵਧਾਨ ਹੈ। ਬਹੁਤ ਜਿਹੜੇ ਮਤਲਬ ਜਿੱਥੋਂ ਤੱਕ ਮੈਂ ਦੇਖਦਾ, ਚਲੋ ਪੋਜ਼ਿਟਿਵਲੀ ਜੇ ਆਪਾਂ ਇਹਨੂੰ ਉੱਥੋਂ ਵੀ ਦੇਖੀਏ, ਕੁਛ ਕੁ ਜਿਹੜੇ ਲੋੜ ਸੀਗੀ ਜਿਹੜੀਆਂ ਚੀਜ਼ਾਂ ਦੀ ਇੰਪਰੂਵਮੈਂਟ ਕਰਨ ਦੀ, ਉਹ ਇੰਪਰੂਵਮੈਂਟ ਹੋ ਜਾਣੀ ਚਾਹੀਦੀ ਸੀ। ਪਰ ਜਿੱਥੋਂ ਤੱਕ ਫਰੀਡਮ ਜਿਹੜੇ ਨੇ ਉਹ ਲੈਣ ਦੀ ਗੱਲ ਕੀਤੀ ਹੈ, ਉਹ ਤਾਂ ਬੜਾ ਡੇਂਜਰਸ ਹੋ ਚੁੱਕਿਆ ਨਾ, ਉਹ ਤਾਂ ਇਨਵਾਇਲੇਟਿਵ ਟੂ ਸਾਡੇ ਫੰਡਾਮੈਂਟਲ ਰਾਈਟ ਹੈ। ਇਸੇ ਕਰਕੇ ਤਾਂ ਇਹਦਾ ਵਿਰੋਧ ਵੀ ਹੋ ਰਿਹਾ, ਇਹਨੂੰ ਅਪੋਜ਼ ਵੀ ਕੀਤਾ ਜਾ ਰਿਹਾ।
ਬਿਲਕੁਲ
ਔਰ ਦੂਜੇ ਨੰਬਰ ਤੇ ਜਿਹੜਾ ਪ੍ਰੋਸੀਜਰਲ ਤੇ ਦੋ ਤਰ੍ਹਾਂ ਦੇ ਹੈ, ਇੱਕ ਤਾਂ ਪ੍ਰੋਸੀਜਰ ਦੱਸਦਾ, ਇੱਕ ਸਬਸਟੈਂਟਿਵ ਲਾਅ ਹੈ। ਸਬਸਟੈਂਟਿਵ ਲਾਅ ਜਿਵੇਂ IPC ਹੈ, ਪਰਚਾ ਪਹਿਲਾਂ ਸੈਕਸ਼ਨ ਜੇ 300 ਕਿਸੇ ਦਾ ਮਰਡਰ ਹੁੰਦਾ ਸੀ 302 ਚ ਹੁੰਦਾ ਸੀ, ਅੱਜ ਤੋਂ 103 ਚ ਹੋ ਜਾਏਗਾ, ਇਹ ਅਫੈਂਸ ਬਣ ਗਿਆ। ਪਰ ਜਿਹੜਾ ਟ੍ਰਾਇਲ ਕੋਰਟ ਦੇ ਵਿੱਚ ਕੇਸ ਚਲਾਉਣ ਦਾ ਤਰੀਕਾ ਸੀ ਉਹ ਤਾਂ ਬਦਲ ਗਿਆ ਨਾ।
ਬਦਲ ਗਿਆ।
ਹੁਣ ਉਹਦੇ ਚ ਇਹ ਐਕਟ ਕੁਛ ਨਹੀਂ ਕਹਿੰਦਾ ਵੀ ਜਿਹੜਾ ਪੁਰਾਣੇ ਪਰਚੇ ਹੋਏ ਆ, ਅਕਿਊਜ਼ ਤਾਂ ਕਹੂਗਾ ਮੇਰੇ ਲਈ ਉਹੀ ਮਤਲਬ ਵਾਰਤਾਲਾਪ ਚੱਲੇ, ਮੇਰੇ ਲਈ ਉਹੀ ਪ੍ਰੋਸੀਜਰ ਚੱਲੇ। ਨਵਾਂ ਐਕਟ ਲਾਗੂ ਹੋ ਗਿਆ, ਨਵਾਂ ਐਕਟ ਦੇ ਵਿੱਚ ਨਵੇਂ ਪ੍ਰਾਵਧਾਨ ਨੇ, ਨਾ ਐਡਜੌਰਨਮੈਂਟ ਹੋ ਸਕਦੀ ਹੈ, ਉਹ 'ਚ ਬੜਾ ਲਿਮਟਿਡ ਹੈ। ਉਹ 'ਚ ਤਾਂ ਬੇਲ ਤੱਕ ਦਾ ਵੀ 187 ਕਰਤਾ, 167 ਜਿਹੜਾ ਸੀ, ਮਤਲਬ ਜੇ ਆਪਾਂ CRPC ਦੀ ਇਹਦੇ ਕੰਪੈਰੀਜ਼ਨ ਦੇ ਨਾਲ ਗੱਲ ਕਰੀਏ ਤੇ BNSS ਦੀ ਗੱਲ ਕਰੀਏ ਤਾਂ 187 ਨਵਾਂ ਸੈਕਸ਼ਨ ਇਹਨਾਂ ਨੇ ਇਨਸਰਟ ਕੀਤਾ, ਜਿਹਦੇ ਵਿੱਚ ਪੁਲਿਸ ਕੋਲ ਇੰਨੀਆਂ ਕੁ ਪਾਵਰਾਂ ਦੇਤੀਆਂ ਕਿ ਜਿਹੜਾ ਰਾਈਟ ਆਫ ਬੇਲ ਹੈ ਉਹ ਵੀ ਕਰਟੇਲ ਹੋ ਗਿਆ। ਪਹਿਲਾਂ ਇਹ ਮਤਲਬ ਯੂਜੂਲੀ ਹਰ ਬੰਦੇ ਨੂੰ ਪਤਾ ਸੀ 15 ਦਿਨ ਦੀ ਕਸਟਡੀ ਦੀ, ਪੁਲਿਸ ਕਸਟਡੀ ਜਿਹਨੂੰ ਤੁਸੀਂ ਰਿਮਾਂਡ ਕਹਿ ਦਿੰਦੇ ਹੋ, ਚਾਹੇ ਉਹ ਅਲੱਗ-ਅਲੱਗ ਟਾਈਮ ਦਾ, ਟੋਟਲ 15 ਦਿਨਾਂ ਤੋਂ ਨਹੀਂ ਵੱਧ ਸਕਦਾ ਸੀ। ਨਵੇਂ ਐਕਟ ਵਿੱਚ 15 ਦਿਨ ਤੋਂ ਨਹੀਂ ਵੱਧ ਸਕਦਾ, ਪਰ ਜਿੱਥੇ ਸਜ਼ਾ 10 ਸਾਲੀ ਤੱਕ ਦੀ ਸਜ਼ਾ ਹੈ, ਉਹ ਪੁਲਿਸ ਆਫੀਸਰ ਪਹਿਲੇ 40 ਦਿਨਾਂ ਦੇ ਵਿੱਚ ਜਦੋਂ ਮਰਜ਼ੀ ਲੈ ਲੇ ਉਹਨੂੰ। ਉਹ ਬੜਾ ਜਿਹੜਾ ਇਹਦੇ ਵਿੱਚ ਇੱਕ ਤਰ੍ਹਾਂ ਦਾ ਰਾਈਟ ਟੂ ਬੇਲ ਦੇ ਉੱਤੇ ਇੱਕ ਉਹ ਇਹਦਾ ਜਿਹੜਾ ਇੰਪੈਕਟ ਪੈਣ ਵਾਲਾ, ਕਿਉਂਕਿ ਪੁਲਿਸ ਕੋਲ ਪਾਵਰ ਜ਼ਿਆਦਾ ਦੇ ਦਿੱਤੀਆਂ ਨੇ ਤੇ ਜਿਹੜੇ ਜਿਨ੍ਹਾਂ ਦਾ ਅਫੈਂਸ ਜ਼ਿਆਦਾ ਇਸ ਤੋਂ ਜ਼ਿਆਦਾ ਸੈਕਸ਼ਨ 187 ਇਨਸਰਟ ਕੀਤਾ, ਉਹਦੇ ਚ ਬਾਕੀ ਸਾਰਾ ਸੇਮ ਹੈ।
ਹੂੰ
ਜਿਹੜਾ ਆਹ ਮੇਜਰ ਚੇਂਜ ਹੈ, ਇਹ ਡਿਫਾਲਟ ਬੇਲ ਲਈ ਅਸੀਂ ਯੂਜ਼ ਕਰਦੇ ਸੀ 167 ਨੂੰ ਪਹਿਲਾਂ, ਤੇ ਉਹਦੇ ਚ ਮਤਲਬ ਤੁਸੀਂ ਦੂਜੇ ਇੱਕ ਚ 90 ਡੇਜ਼ ਦਾ ਟਾਈਮ ਦੇਤਾ ਉਹਨੂੰ, 15 ਦਿਨ ਇਨ ਹੋਲ, ਉਹ ਜਦੋਂ ਮਰਜ਼ੀ ਲੈ ਲੇ ਬੇਲ, ਵੀ ਆਪ ਕੋਆਪਰੇਟ ਨਹੀਂ ਕਰ ਰਹੇ, ਇੱਕ ਵਾਰ ਬੇਲ ਹੋਣ ਤੋਂ ਬਾਅਦ ਫਿਰ ਉਹ ਕਹਦੇ ਕਿ ਨਹੀਂ ਮੈਨੂੰ ਫਿਰ ਇਹਦੀ ਕਸਟਡੀ ਦੀ ਲੋੜ ਹੈ। ਇਨਵੈਸਟੀਗੇਸ਼ਨ ਕਨਕਲੂਡ ਕਰਨਾ ਇਨਵੈਸਟੀਗੇਸ਼ਨ ਦਾ ਰਾਈਟ ਹੈ, ਪਰ ਇਹ ਕਿਤੇ ਨਾ ਕਿਤੇ ਜਿਹੜੀ well settled proposition of law ਸੀ, ਜਦੋਂ ਦਾ ਪੁਰਾਤਨ ਲਾਅ ਚੱਲਿਆ ਆਉਂਦਾ ਨਾ, ਉਹ ਲਾਅ ਐਕਟ ਬਣਾ ਦਿੰਦਾ, ਪਰ ਕੋਰਟਸ ਦੀਆਂ ਅਲੱਗ-ਅਲੱਗ ਜੱਜਮੈਂਟਸ ਉਹਨਾਂ ਨੂੰ ਡਿਫਾਈਨ ਕਰਦੀਆਂ ਪ੍ਰੈਕਟੀਕਲੀ ਕਿੱਦਾਂ ਲਾਗੂ ਹੋਣਾ। ਉਹ ਜਿਹੜਾ ਇਹ ਲਾਅ ਬਣੇ ਹੋਏ ਨੇ ਤੇ ਹੁਣ ਇਹਦੇ ਨਾਲ ਕੰਟਰਾਡਿਕਸ਼ਨ, ਇਹਨੂੰ ਫਿਰ ਇਹਨੂੰ ਸੈਟਲ ਹੋਣ ਵਾਸਤੇ 50 ਸਾਲ ਹੋਰ ਲੱਗ ਜਾਣਗੇ, ਕਿਉਂਕਿ ਇਹਦੇ ਤੇ ਇਹਦਾ ਨਵੇਂ ਸਿਰੇ ਤੋਂ ਸ਼ੁਰੂ ਹੋਇਆ।
ਹੂੰ
ਇਹਨੂੰ ਚੈਲੰਜ ਕਰਾਂਗੇ ਤਾਂ ਕੋਰਟਸ ਦੇ ਕੋਲ ਜਾਊਗਾ, ਤਾਂ ਕੋਰਟਸ ਨਵੇਂ ਆਪਣੀਆਂ ਫਾਈਂਡਿੰਗਸ ਇਹਦੇ ਤੇ ਦੇਣਗੀਆਂ। ਸੋ ਇਹ ਕਾਫੀ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਕੋਰਟਾਂ ਦਾ ਕੰਮ ਵਧਾਉਣ ਵਾਸਤੇ ਮਤਲਬ ਇਹਦਾ ਹੋ ਸਕਦਾ। ਤੁਸੀਂ ਹੁਣ
ਜੀ
ਰੈਲੇਵੈਂਟ ਕੋਈ ਹੋਰ ਕੁਐਸਚਨ ਜਿਹੜੇ ਨੇ ਉਹ ਪੁੱਛੋ ਤੁਸੀਂ।
ਜੀ, ਬਾਕੀ ਮੈਂ ਇਹ ਸਵਾਲ ਪੁੱਛਣਾ ਸੀਗਾ ਕਿ ਮੈਂ ਰਿਪੋਰਟਾਂ ਪੜ੍ਹ ਰਿਹਾ ਸੀਗਾ ਕਿ ਦੱਖਣ ਭਾਰਤੀ ਰਾਜ ਤੇ ਬੰਗਾਲ ਜਿਹੜਾ, ਉਹਨਾਂ ਨੇ ਇਹਨੂੰ ਚੈਲੰਜ ਕੀਤਾ ਕਿ ਮਤਲਬ ਕਿ ਇਤਰਾਜ਼ ਆਪਣੇ ਜ਼ਾਹਰ ਕੀਤੇ ਨੇ, ਪਰ punjab ਸਰਕਾਰ ਦੇ ਵੱਲੋਂ ਕੋਈ ਇਹੋ ਜਿਹਾ ਜਿਹੜਾ ਇਤਰਾਜ਼ ਜ਼ਾਹਰ ਨਹੀਂ ਕੀਤਾ ਗਿਆ। ਮਤਲਬ ਕਿ ਆਪਣੇ ਪੱਧਰ ਦੇ ਉੱਤੇ ਕੀ ਕੇਂਦਰ ਸਰਕਾਰ ਜੋ ਇਹ ਕਾਨੂੰਨ ਲਿਆਂਦੇ ਗਏ ਨੇ, ਉਹ ਮਤਲਬ ਕਿ ਲੋਕਾਂ ਦੇ ਮਨਾਂ ਦੇ ਵਿੱਚ ਕਾਨੂੰਨ ਦਾ ਡਰ ਭੈ ਪੈਦਾ ਕਰਨ ਦੇ ਲਈ ਹੈ ਕਿ ਕੋਈ ਉਸ ਮਤਲਬ ਕਿ ਕੋਈ ਕਾਨੂੰਨ ਨੂੰ ਹੱਥ ਵਿੱਚ ਨਾ ਲੈ, ਜਿਵੇਂ UAPA ਦੀ ਗੱਲ ਕਿ ਕੋਈ ਇਹੋ ਜਿਹਾ ਮੂੰਹ ਚੋਂ ਸ਼ਬਦ ਵੀ ਨਾ ਕੱਢੇ, ਇਹਨੂੰ ਉਸ ਤਰੀਕੇ ਨਾਲ ਵੀ ਵੇਖਿਆ ਜਾ ਰਿਹਾ ਕਿ ਇਹ ਮਤਲਬ ਕਿ
ਇਹ ਤਾਂ ਇਹ ਸੈਕਸ਼ਨ ਜਿਹੜੇ ਮੈਂ ਤੁਹਾਨੂੰ ਰੈਲੇਵੈਂਟ ਸੈਕਸ਼ਨ ਪੂਰੇ, ਕਿਉਂਕਿ ਟਾਈਮ ਮੇਰੇ ਕੋਲ ਵੀ ਬਹੁਤ ਘੱਟ ਆ, I have to leave for Delhi, supreme court ਮੈਂ ਜਾ ਰਿਹਾ ਕੱਲ, ਤੇ ਮੈਂ ਥੋੜਾ ਟਾਈਮ ਕੰਸਟ੍ਰੇਨ ਹੈ। ਇਹਦੇ ਚ ਇੱਕ ਦੋ ਘੰਟੇ ਹੋਰ ਲੱਗ ਸਕਦੇ ਨੇ ਹੋਰ। ਮੈਂ ਤਾਂ ਇਹ ਮੋਟੇ-ਮੋਟੇ ਸੈਕਸ਼ਨ ਦੱਸੇ ਨੇ। ਮੇਰੇ ਓਪੀਨੀਅਨ ਦੇ ਅਕੋਰਡਿੰਗਲੀ ਮੈਕਸਿਮਮ ਵਰਕ ਇਸ ਕੇਸ ਦੇ ਵਿੱਚ ਲੋਕਾਂ ਨੂੰ ਚੁੱਪ ਕਰਾਉਣ ਵਾਸਤੇ ਕੀਤਾ ਗਿਆ ਕਿ ਮਤਲਬ ਅਖੰਡਤਾ ਦੀ ਗੱਲ ਕਰਨੀ, ਇੱਕ ਪਾਸੇ ਤਾਂ ਫਰੀਡਮ ਆਫ ਤੁਹਾਡਾ ਸਪੀਚ ਹੈ, ਤੁਸੀਂ ਕੁਝ ਵੀ ਮੰਗ ਕਰ ਸਕਦੇ ਹੋ ਜੇ ਤੁਹਾਡੇ ਨਾਲ ਕੋਈ ਧੱਕਾ ਹੁੰਦਾ। ਤੁਹਾਨੂੰ ਤੁਹਾਡੀ ਦਿੱਤੀ ਹੋਈ ਸਪੀਚ ਨੂੰ ਇਹ ਕਹਿ ਦੇ, ਇੱਕ ਮਿੰਟ ਚ ਕਹਿ ਦੇਣਗੇ ਵੀ ਇਹ ਅਖੰਡਤਾ ਨੂੰ ਖਤਰਾ ਸੀ ਇਹ ਸਪੀਚ ਤੋਂ, ਇਸ ਕਰਕੇ ਇਹਦੇ ਤੇ ਆਹ ਸੈਕਸ਼ਨ ਲਾਉਂਦੇ ਆ। ਇਹ ਤਾਂ ਵੇਗ ਬਣ ਗਿਆ ਨਾ।
ਬਿਲਕੁਲ
ਜਦੋਂ ਤੁਸੀਂ UAPA ਮੰਨ ਲਓ ਇੱਕ ਮਿੰਟ ਜਦੋਂ ਹੈਗਾ ਉਹ ਪੈਰਲਲ ਹੋ ਗਿਆ, ਉਹਦੇ ਵਿੱਚ ਵੀ ਟੈਰਰਿਸਟ ਦੀ ਗੱਲ ਹੈ, ਇਹਦੇ ਵਿੱਚ ਅਲੱਗ ਤੋਂ ਡਿਫਾਈਨ ਕਰਤੀ ਤੇ SHO ਕੋਲੇ ਪਾਵਰ ਦੇਤੀ ਸਾਰੀ ਡਿਫਾਈਨ ਕਰ ਪ੍ਰੋਸੀਕਿਊਟ ਕਰਨ ਵਾਸਤੇ। ਤੇ ਤੁਸੀਂ ਇੱਕ ਜਿਹੜਾ SHO ਹੈ ਉਹਨੂੰ ਕੋਈ ਵੀ ਗਵਰਨਮੈਂਟ ਕਿਸੇ ਵੀ ਇੱਕ ਗਰੁੱਪ ਨੂੰ ਸਪਰੈਸ ਕਰਨ ਵਾਸਤੇ ਤੁਸੀਂ ਲਾਈਫ ਇੰਪ੍ਰਿਜ਼ਨਮੈਂਟ ਤੱਕ, ਡੈਥ ਇੰਪ੍ਰਿਜ਼ਨਮੈਂਟ ਤੱਕ ਸਜ਼ਾ ਦੇਤੀ ਹੈ ਇਹਦੇ 'ਚ। ਔਰ ਉਹ ਬੰਦਾ ਕਿਸੇ ਨੂੰ, ਕਿਸੇ ਆਰਗੇਨਾਈਜੇਸ਼ਨ ਨੂੰ ਨਹੀਂ ਜਾਣਦਾ ਤੇ ਉਹਨੇ ਉਹਨੂੰ ਸ਼ੈਲਟਰ ਦੇਤੀ, ਉਹਦੀ ਸਜ਼ਾ ਤੁਸੀਂ ਉੱਥੋਂ ਤੱਕ ਕਰਤੀ ਹੈ ਸੈਕਸ਼ਨ ਦੇ ਵਿੱਚ।
ਬਿਲਕੁਲ।
ਇਹ ਤਾਂ ਬੜਾ ਡੇਂਜਰਸ ਕੰਮ ਹੋ ਗਿਆ, ਇਹ ਤਾਂ ਤੁਸੀਂ ਵਾਇਲੇਟ ਕਰ ਰਹੇ ਹੋ ਫੰਡਾਮੈਂਟਲ ਰਾਈਟਸ। ਇਸੇ ਕਰਕੇ ਇਹ ਚੈਲੰਜ ਹੋਏ ਹੋਏ ਨੇ।
ਮੈਂ
ਔਰ ਜੇ ਰੈਸ਼ਨਲੀ ਹੋਊਗਾ, ਇਹਦੇ ਜਿਹੜੇ ਸੈਕਸ਼ਨ ਇਹ ਨੇ ਸਾਰੇ ਟੁੱਟਣੇ ਨੇ। ਇਹ ਮੇਰਾ ਮਤਲਬ ਜੇ ਕੋਈ ਵੀ ਇਹਨੂੰ ਇੰਟਰਪ੍ਰੀਟ ਕਰੇਗਾ, ਹਾਂ, ਪਰ ਇਹਦੇ ਚ ਕਿਉਂਕਿ ਕੁਐਸਚਨ ਇਹ ਹੈ ਵੀ ਗਵਰਨਮੈਂਟ ਜਿਹੜੀ ਹੈ, government is the law making body.
ਹੂੰ
Courts ਨੇ ਤਾਂ ਇੰਟਰਪ੍ਰੀਟ ਤੇ ਲਾਗੂ ਕਰਾਉਣਾ ਹੁੰਦਾ। ਕੋਰਟ ਦੇ ਵਿੱਚ ਜਿਹੜਾ ਜੁਡੀਸ਼ੀਅਲ ਰਿਵਿਊ ਦਾ ਕਨਸੈਪਟ ਹੈ ਉਹ ਲਿਮਟਿਡ ਹੈ। ਹੁਣ ਇਹਦੇ 'ਚ ਇੰਟਰਪ੍ਰੀਟ ਕਰਨਾ, ਕਿਉਂਕਿ ਇਹਨੂੰ ਇਹ ਵੀ ਨਹੀਂ ਕੀਤਾ ਜਾ ਸਕਦਾ ਵੀ ਗਵਰਨਮੈਂਟ ਨੂੰ ਕੋਰਟ ਕਹਿ ਦੇ ਵੀ ਜਾਂ ਕੁਝ ਵੀ ਨਹੀਂ ਤੁਸੀਂ ਅਫੈਂਸ ਕਰਨਾ, ਫਿਰ ਕ੍ਰਾਈਮ ਵੱਧ ਜਾਏਗਾ। ਹੁਣ ਇੱਥੇ ਜਿਹੜੀ ਜਿੱਦਾਂ ਕਿ ਡਿਮਾਂਡ ਇਹ ਕੀਤੀ ਜਾ ਰਹੀ ਹੈ ਵੀ ਇਹਦੇ ਤੇ ਡਿਬੇਟ ਦੁਬਾਰਾ ਹੋਵੇ ਪਾਰਲੀਮੈਂਟ ਦੇ ਵਿੱਚ, ਤੇ ਉਸ ਤੋਂ ਬਾਅਦ ਜਿਹੜੀਆਂ ਇਹਦੇ ਵਿੱਚ ਹੋਰ ਸੋਧਾਂ ਦੀ ਤੇ ਐਡੀਸ਼ਨਸ ਦੀ ਜਾਂ ਡਿਲੀਸ਼ਨ ਦੀ ਲੋੜ ਹੈ ਉਹ ਦੁਬਾਰਾ ਤੋਂ ਹੋਣੀ ਚਾਹੀਦੀ ਹੈ। ਉਹ ਹੋਣੀ ਬਣਦੀ ਵੀ ਹੈ, ਕਿਉਂਕਿ ਹੁਣ ਤਾਂ ਪਾਰਲੀਮੈਂਟ ਸੈਸ਼ਨ ਦੇ ਵਿੱਚ ਸਾਰੇ MPs elected ਬੈਠੇ ਹੋਏ ਨੇ, ਇਹ 'ਚ ਕੋਈ ਵੱਡੀ ਗੱਲ ਨਹੀਂ। If government ਚਾਹੇ ਤਾਂ ਇਹਨੂੰ ਦੁਬਾਰਾ ਤੋਂ ਇਹਦੇ ਤੇ ਡਿਬੇਟ ਕਾਲ ਕਰਕੇ ਇਹਦੀ ਇੰਪਲੀਮੈਂਟੇਸ਼ਨ ਨੂੰ ਰੋਕਿਆ ਜਾ ਸਕਦਾ।
ਜੀ, ਮੈਂ ਬਾਗੜੀ ਸਾਹਿਬ, ਮੈਨੂੰ ਪਤਾ ਤੁਹਾਡੇ ਕੋਲ ਸਮਾਂ ਘੱਟ ਆ, ਬਸ ਆਖਰੀ ਸਵਾਲ ਇਹੀ, ਉਹ ਮੈਂ ਦੁਬਾਰਾ ਰਿਪੀਟ ਕਰਨ ਲੱਗਿਆ ਕਿ ਕੀ ਸੂਬਾ ਸਰਕਾਰਾਂ ਇਹਦੇ ਤੇ ਇਤਰਾਜ਼ ਜ਼ਾਹਰ ਕਰਕੇ ਇਹਨੂੰ ਆਪਣੇ ਸੂਬੇ ਦੇ ਵਿੱਚ ਲਾਗੂ ਹੋਣ ਤੋਂ ਰੋਕ ਸਕਦੀਆਂ ਨੇ?
ਆਫ ਕੋਰਸ। ਨਹੀਂ, ਦੇਖੋ, ਇਹ ਪ੍ਰੈਜ਼ੀਡੈਂਟ ਨੇ ਇਹਨੂੰ ਮਤਲਬ ਅਪਰੂਵ ਕੀਤਾ, ਸੈਂਟਰ ਦੀ ਪਾਵਰ ਹੈ। ਸੂਬਾ ਸਰਕਾਰਾਂ ਇਹਦਾ ਵਿਰੋਧ ਕਰ ਸਕਦੀਆਂ ਨੇ, ਐਜ਼ ਸੱਚ ਇੰਪਲੀਮੈਂਟੇਸ਼ਨ ਕਿੱਦਾਂ ਰੋਕ ਲੈਣਗੀਆਂ? ਫਿਰ ਤੇ ਡਿਸਪਿਊਟ ਹੋ ਜਾਏਗਾ, ਫੈਡਰਲ ਸਿਸਟਮ ਨੂੰ ਖਤਰਾ ਹੋ ਜਾਏਗਾ। ਫਿਰ ਤੇ ਕੋਈ ਵੀ ਐਕਟ, ਇੱਕ ਸੈਂਟਰ ਦੇ ਵਿੱਚ ਸਰਕਾਰ bjp ਦੀ ਆ, ਇੱਥੇ ਕਾਂਗਰਸ ਦੀ, ਮੰਨ ਲਓ aam aadmi party.
ਬਿਲਕੁਲ ਜੀ, ਸ਼ੁਕਰੀਆ ਬਾਗੜੀ ਸਾਹਿਬ, ਧੰਨਵਾਦ ਤੁਹਾਡਾ।